ਸਾਡੇ ਇਲਾਕੇ ਲਈ ਬਹੁਤ ਹੀ ਵਡਭਾਗਾ ਸਮਾਂ ਹੈ ਕਿ ਸਾਡੇ ਇਲਾਕੇ ਦੀ ਇੱਕ ਬੇਦਾਗ ਸ਼ਖਸੀਅਤ ਸ਼੍ਰੀ ਬਲਜਿੰਦਰ ਪਾਹਵਾ ਜੀ, ਜਿਨ੍ਹਾਂ ਨੇ ਬਤੌਰ ਤਿੰਨ ਵਾਰ ਨਗਰ ਕੌਂਸਲ ਦੇ ਵਿੱਚ ਐਜ਼ ਏ ਕੌਂਸਲਰ ਇਹਨਾਂ ਨੇ, ਇਹਨਾਂ ਦੀ ਧਰਮ ਪਤਨੀ ਨੇ ਨਿਸ਼ਕਾਮ ਸੇਵਾ ਕੀਤੀ, ਸੰਗਠਨ ਵਿੱਚ ਵੀ ਸੇਵਾ ਕੀਤੀ। ਔਰ ਅੱਜ ਮੈਂ ਧੰਨਵਾਦ ਕਰਦਾ ਕਾਂਗਰਸ ਹਾਈ ਕਮਾਂਡ ਦਾ, ਖਾਸ ਤੌਰ ਤੇ ਰਾਜਾ ਵੜਿੰਗ ਜੀ ਦਾ, ਜਿਹੜੇ ਪ੍ਰਧਾਨ ਨੇ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਦੇ, ਲੀਡਰ ਆਫ ਆਪੋਜੀਸ਼ਨ ਪ੍ਰਤਾਪ ਬਾਜਵਾ ਜੀ ਦਾ, ਔਰ ਜਲੰਧਰ ਜ਼ਿਲ੍ਹਾ ਦਿਹਾਤੀ ਦੇ ਪ੍ਰਧਾਨ ਲਾਡੀ ਸ਼ੇਰੋਵਾਲੀਆ ਜੀ ਦਾ, ਸਾਡੇ ਬਲਾਕ ਦੇ ਪ੍ਰਧਾਨ ਰਕੇਸ਼ ਦੁੱਗਲ ਜੀ ਦਾ, ਜਿਨ੍ਹਾਂ ਨੇ ਇੱਕ ਬੇਦਾਗ ਚਾਦਰ ਤੇ ਨੂੰ ਅੱਜ ਜ਼ਿਲ੍ਹਾ ਦਿਹਾਤੀ ਦਾ ਉਪ ਪ੍ਰਧਾਨ ਬਣਾ ਕੇ ਜਿਹੜਾ ਮਾਣ ਬਖਸ਼ਿਆ ਇਲਾਕੇ ਨੂੰ, ਇਸ ਗੱਲ ਲਈ ਅਸੀਂ ਤਹਿ ਦਿਲੋਂ ਹਾਈ ਕਮਾਂਡ ਦੇ ਰਿਣੀ ਹਾਂ। ਜਿੰਨਾ ਇਹਨਾਂ ਦੇ ਵਿੱਚ ਕੰਮ ਕਰਨ ਦਾ ਜਜ਼ਬਾ ਆ ਔਰ ਉਹ ਇਮਾਨਦਾਰੀ ਦਾ ਜਜ਼ਬਾ ਆ, ਇਮਾਨਦਾਰੀ ਦੇ ਨਾਲ ਇਹਨਾਂ ਨੇ ਕੰਮ ਕੀਤਾ ਨਗਰ ਕੌਂਸਲ ਦੇ ਵਿੱਚ ਵੀ, ਕੋਈ ਵੀ ਸੇਵਾ ਇਹਨਾਂ ਨੂੰ ਲਾਈ ਆ ਉਹਦੇ ਵਿੱਚ ਵੀ। ਔਰ ਮੈਂ ਸਮਝਦਾ ਕਿ ਬਹੁਤ ਸੋਚ ਸਮਝ ਕੇ ਜਿਹੜਾ ਇਹਨਾਂ ਨੂੰ ਆ ਇਤਨਾ ਬੜਾ ਦਿਹਾਤੀ ਦਾ ਅਹੁਦਾ ਦਿੱਤਾ ਗਿਆ, ਇਹ ਆਪਣੇ ਉਸ ਅਹੁਦੇ ਦੀ ਇਨ ਬਿਨ ਉਸ ਅਹੁਦੇ ਨੂੰ ਭਾਈ ਕਨ੍ਹਈਆ ਜੀ ਵਾਂਗ ਸੇਵਾ ਕਰਕੇ ਕਾਂਗਰਸ ਨੂੰ ਅੱਜ ਲੋੜ ਹੈ, ਕਿਉਂਕਿ ਸਾਡਾ ਕਾਂਗਰਸ, ਸਾਡਾ ਹਲਕਾ ਇਸ ਵੇਲੇ ਲੀਡਰਲੈਸ ਹਲਕਾ ਕਹਿ ਲਓ, ਫਿਲੌਰ ਹਲਕਾ, ਔਰ ਅਜਿਹੇ ਆਗੂ ਅੱਗੇ ਆਉਣਗੇ। ਔਰ ਮੈਨੂੰ ਲੱਗਦਾ ਕਿ ਇਸੇ ਤਰ੍ਹਾਂ ਹੀ ਅਗਰ ਅਸੀਂ ਇਕੱਤਰ ਹੋ ਕੇ ਹਮਲਾ ਮਾਰੀਏ ਤਾਂ ਉਹ ਦਿਨ ਦੂਰ ਨਹੀਂ ਜੋ ਸਤਾਈ ਦੇ ਵਿੱਚ ਇਲੈਕਸ਼ਨ ਖੜੀ ਹੈ ਔਰ ਬਿਲਕੁਲ ਇਨ ਵਿਨ ਲਿਖਿਆ ਹੈ ਕਿ ਕਾਂਗਰਸ ਸਰਕਾਰ ਹੋਣੀ ਹੈ। ਔਰ ਉਹਦੇ ਲਈ ਜਿਹੜੀ ਇਹ ਤਿਆਰੀ ਕਾਂਗਰਸ ਹਾਈ ਕਮਾਂਡ ਨੇ ਹੁਣ ਤੋਂ ਹੀ ਸ਼ੁਰੂ ਕੀਤੀ ਹੈ, ਇਸ ਗੱਲ ਲਈ ਵੀ ਉਹਨਾਂ ਦਾ ਧੰਨਵਾਦ। ਔਰ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਆਪਣੇ ਬਹੁਤ ਹੀ ਗੂੜ੍ਹੇ ਮਿੱਤਰ ਬਲਜਿੰਦਰ ਕਾਲਾ ਜੀ ਨੂੰ ਆਪਣੇ ਵੱਲੋਂ, ਨਗਰ ਨਿਵਾਸੀਆਂ ਵੱਲੋਂ ਲੱਖ ਲੱਖ ਵਧਾਈ ਦਿੰਦਾ। ਜੈ ਹਿੰਦ, ਜੈ ਭਾਰਤ।
ਸਾਡੇ ਕਾਂਗਰਸ ਦੇ ਸੂਬਾ ਪ੍ਰਧਾਨ ਰਾਜਾ ਵੜਿੰਗ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਲਾਡੀ ਹਰਦੇਵ ਸਿੰਘ ਜੀ ਸ਼ੇਰਵਾਲੀਆ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਡੇ ਬਲਾਕ ਨੂੰ, ਸਾਡੇ ਗੁਰਾਇਆਂ ਨੂੰ ਬਹੁਤ ਹੀ ਸੂਝਵਾਨ ਮਿਹਨਤੀ ਬਲਜਿੰਦਰ ਕਾਲਾ ਜੀ ਨੂੰ ਜ਼ਿਲ੍ਹੇ ਦਾ ਵਾਈਸ ਪ੍ਰਧਾਨ ਦਾ ਅਹੁਦਾ ਦੇ ਕੇ ਉਹਨਾਂ ਨੇ ਨਵਾਜਿਆ। ਮੈਂ ਹਾਈ ਕਮਾਂਡ ਦਾ ਧੰਨਵਾਦ ਕਰਦਾ ਔਰ ਆਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਲਜਿੰਦਰ ਕਾਲਾ ਜੀ ਪੂਰੀ ਮਿਹਨਤ ਦੇ ਨਾਲ ਗੁਰਾਇਆਂ ਦੀ, ਗੁਰਾਇਆ ਨਿਵਾਸੀਆਂ ਦਾ ਔਰ ਬਲਾਕ ਦਾ ਪੂਰਾ ਆਪਣੀ ਤਨ ਦਿਲੋਂ ਇਹ ਮਿਹਨਤ ਕਰਨਗੇ ਤੇ ਆਉਣ ਵਾਲੇ ਸਮੇਂ ਵਿੱਚ ਸਤਾਈ ਦੀ ਇਲੈਕਸ਼ਨ ਦੇ ਵਿੱਚ ਜਿਹੜਾ ਜਿਹੜਾ ਮਾਹੌਲ ਹੋਰ ਹੋਏਗਾ ਔਰ ਪਹਿਲਾਂ ਵਾਲੀ ਕਾਂਗਰਸ ਜਿਹੜੀ ਹੈਗੀ ਆ, ਦੁਬਾਰਾ ਇੱਥੇ ਸੁਰਜੀਤ ਹੋਵੇਗੀ। ਸੋ ਮੈਂ ਬਲਜਿੰਦਰ ਕਾਲਾ ਜੀ ਨੂੰ, ਇਲਾਕਾ ਨਿਵਾਸੀਆਂ ਨੂੰ, ਸਾਡੇ ਨਗਰ ਕੌਂਸਲ ਦੇ ਪ੍ਰਧਾਨ ਬਿੱਟੂ ਜੀ ਨੂੰ ਔਰ ਸਾਡੇ ਭੈਣ ਜੀ ਢਿੱਲੋਂ ਜੀ ਨੂੰ, ਸਾਡੇ ਸਿਟੀ ਪ੍ਰਧਾਨ ਜੋਸ਼ੀ ਜੀ ਨੂੰ, ਸਾਡੇ ਅਸ਼ਵਨੀ ਐਡਵੋਕੇਟ ਜੀ ਨੂੰ, ਸਭ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਕਿ ਆਉਣ ਵਾਲਾ ਜਿਹੜਾ ਸਮਾਂ ਹੈ, ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਆ ਰਹੀ ਹੈ, ਉਹਦੇ ਵਿੱਚ ਇਹ ਸਭ ਸਭ ਪੂਰੀ ਮਿਹਨਤ ਕਰਕੇ ਕਾਂਗਰਸ ਨੂੰ ਪਹਿਲਾਂ ਵਾਲੀ ਸਥਿਤੀ ਵਿੱਚ ਲੈ ਕੇ ਆਉਣਗੇ। ਸੋ ਬਹੁਤ ਬਹੁਤ ਧੰਨਵਾਦ, ਜੈ ਹਿੰਦ।
ਹਾਂਜੀ, ਮੈਂ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਦਾ, ਸਾਡੇ ਜਲੰਧਰ ਦਿਹਾਤੀ ਦੇ ਪ੍ਰਧਾਨ ਲਾਡੀ ਸ਼ੇਰਵਾਲੀਆ ਜੀ ਦਾ, ਸਾਡੇ ਬਲਾਕ ਪ੍ਰਧਾਨ ਰਕੇਸ਼ ਦੁੱਗਲ ਜੀ ਦਾ, ਸਾਡੇ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਕਮਲਦੀਪ ਸਿੰਘ ਬਿੱਟੂ ਜੀ ਦਾ, ਸਾਡੇ ਸਿਟੀ ਕਾਂਗਰਸ ਗੁਰਾਇਆ ਦੇ ਪ੍ਰਧਾਨ ਅਨਿਲ ਜੋਸ਼ੀ ਜੀ ਅਤੇ ਸਮੂਹ ਸ਼ਹਿਰ ਵਾਸੀਆਂ ਦਾ ਕੋਟਿਨ ਕੋਟਿਨ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਮੈਨੂੰ higher authority, Congress higher authority ਨੇ ਜਲੰਧਰ ਦਿਹਾਤੀ ਦਾ ਉਪ ਪ੍ਰਧਾਨ ਨਾਮਜ਼ਦ ਕੀਤਾ। ਮੈਂ ਵਿਸ਼ਵਾਸ ਦਿਵਾਉਂਦਾ ਹਾਂ ਕਿ ਮੈਂ ਜਿੱਦਾਂ ਤਨਦੇਹੀ ਨਾਲ ਆਪਣਾ ਕੌਂਸਲਰ ਦਾ ਜੀਵਨ ਸੇਵਾ ਦੇ ਰੱਖਿਆ, ਐਜ ਏ ਸ਼ਹਿਰ ਦਾ ਵਾਈਸ ਪ੍ਰਧਾਨ ਨਗਰ ਕੌਂਸਲ ਸ਼ਹਿਰ ਦੀ ਸੇਵਾ ਕੀਤੀ, ਮੈਂ ਇਸੇ ਤਰ੍ਹਾਂ ਕਾਂਗਰਸ ਨੂੰ ਇਕਜੁੱਟ ਕਰਨ ਲਈ ਅਤੇ ਕਾਂਗਰਸ ਲਈ ਲੋਕਾਂ ਦੀ ਸੇਵਾ ਕਰਨ ਲਈ ਤਤਪਰ ਰਹਾਂਗਾ, ਦਿਨ ਰਾਤ ਸੇਵਾ 'ਚ ਹਾਜ਼ਰ ਰਹਾਂਗਾ। ਮੈਂ ਕਾਂਗਰਸ ਹਾਈ ਕਮਾਂਡ ਦਾ ਤਹਿ ਦਿਲੋਂ ਲੱਖ ਲੱਖ ਧੰਨਵਾਦ ਕਰਦਾ ਹਾਂ ਅਤੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਦੋ ਹਜ਼ਾਰ ਸਤਾਈ ਵਿੱਚ ਆਉਣ ਵਾਲੀ ਸਰਕਾਰ ਕਾਂਗਰਸ ਪਾਰਟੀ ਦੀ ਹੈ ਔਰ ਆਪ ਜੀ ਨੂੰ ਬੇਨਤੀ ਕਰਦਾ ਹਾਂ ਕਿ ਆਪਾਂ ਆਓ ਹੰਭਲਾ ਮਾਰੀਏ, ਇਕਜੁੱਟ ਹੋਈਏ, ਤਾਂ ਜੋ ਜਿਹੜੇ ਆਪਣੀ ਵਿਕਾਸ ਦੀ ਗੱਡੀ ਲੀਹਾਂ ਤੋਂ ਲਿੱਥੀ ਹੋਈ ਹੈ, ਉਸ ਨੂੰ ਮੁੜ ਆਪਾਂ ਲੀਹਾਂ ਤੇ ਚੜ੍ਹੀਏ। ਜੈ ਹਿੰਦ, ਜੈ ਭਾਰਤ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।